ਯੈਸ।
ਪੰਜਾਬ 'ਚ ਆਏ ਹੜ੍ਹਾਂ ਦੌਰਾਨ ਪ੍ਰੈਸ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਸਰਵਾ ਕੀਤਾ ਜਾ ਰਿਹਾ। ਸਰਵੇਖਣ ਕਰਦੇ ਦੇਖਿਆ ਜਾਵੇ ਲਾਈਵ ਤਸਵੀਰ, ਅਸੀਂ ਚੰਡੀਗੜ੍ਹ ਆਬਾਦੀ ਜਿਹੜੀ ਆ ਦੀਨਾ ਨਗਰ ਲਾਗੇ ਜਿਹੜਾ ਬਲਾਕ ਆ ਜ਼ਿਲ੍ਹਾ ਗੁਰਦਾਸਪੁਰ ਪਹੁੰਚੇ ਸਾਡੀ ਪ੍ਰੈਸ ਦੀ ਟੀਮ ਔਰ ਸਾਡੇ ਇਹ ਧਾਵਾ ਬੋਲਿਆ ਗਿਆ ਪ੍ਰੈਸ ਵੱਲੋਂ ਵੀ ਪੰਜਾਬ ਦੇ ਹਰ ਪਿੰਡ 'ਚ ਜਾ ਕੇ ਸਰਵਾ ਕੀਤਾ ਜਾਏਗਾ, ਕੀ ਕੀ ਨੁਕਸਾਨ ਹੈ, ਕੀ ਕੀ ਹੋਇਆ ਵਾ। ਆਹ ਦੇਖ ਰਹੇ ਤੁਸੀਂ ਲੈ ਤਸਵੀਰਾਂ, ਦੇਖਿਆ ਪਾਣੀ ਦੀ ਕਿੱਥੋਂ ਤੱਕ ਮਾਰ ਆ। ਦੇਖਿਆ ਦਰ- ਦਰਖਤਾਂ ਦੇ ਨਿਸ਼ਾਨ ਲੱਗੇ ਨੇ। ਘੱਟ ਤੋਂ ਘੱਟ ਸਾਢੇ ਚਾਰ ਪੰਜ ਫੁੱਟ ਪਾਣੀ ਇੱਥੋਂ ਫਿਰ ਚੁੱਕਾ ਹੈ ਪਿੰਡ ਦੇ ਵਿੱਚ ਔਰ ਇੱਥੋਂ ਦੀ ਆਬਾਦੀ ਤਕਰੀਬਨ ਸਾਢੇ ਤਿੰਨ ਸੌ ਤੋਂ ਪਲੱਸ ਉੱਪਰ ਘਰ ਨੇ। ਔਰ ਇੱਧਰ ਪਾਣੀ ਦੀ ਮਾਰ ਵੱਜੀ, ਦੇਖਿਓ, ਆਪ ਦਿਖਾ ਰਹੇ ਆ ਆਪਣੇ ਸਾਡੇ ਕੈਮਰਾਮੈਨ ਸਾਹਿਬ ਜੀ ਨੂੰ। ਔਰ ਦੇਖਿਆ ਜੇ ਨਿਸ਼ਾਨੀਆਂ ਵੀ ਕਿੱਥੋਂ ਤੱਕ ਪਾਣੀ ਦੀ ਮਾਰ ਵੱਜੀ ਆ ਔਰ ਇੱਥੇ ਇੱਥੋਂ ਤੱਕ ਕਿ ਮਾਲ ਡੰਗਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਔਰ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਨੇ ਔਰ ਉਹ ਡਾਕਟਰਾਂ ਦਾ ਇੱਕ ਡਾਕਟਰੀ ਪੇਸ਼ਾ ਵੀ ਕਰ ਰਹੇ ਆ, ਜਿਨ੍ਹਾਂ ਦਾ ਅਸ਼ਵਨੀ ਕੁਮਾਰ ਜੀ ਆ। ਅਸ਼ਵਨੀ ਮਲਹੋਤਰਾ ਜੀ ਨਾਲ ਆਪਾਂ ਗੱਲ ਕਰਾਂਗੇ ਇਹਦੇ ਬਾਰੇ ਵੀ ਕੀ ਕੀ ਨੁਕਸਾਨ ਹੋਇਆ। ਆਓ ਆਪਾਂ ਸਰਪੰਚ ਸਾਹਿਬ ਨਾਲ ਮਿਲਾਂਗੇ ਔਰ ਮੌਕੇ ਤੇ ਤੁਹਾਨੂੰ ਲੈ ਤੁਸੀਂ ਦਿਖਾ ਰਹੇ ਕਿੱਥੋਂ ਤੱਕ ਇਹ ਦਰਖਤ ਜੋ ਨਿਸ਼ਾਨੀਆਂ ਲੱਗੀਆਂ ਨੇ। ਔਰ ਆਓ ਲੈ ਕੇ ਚੱਲਦੇ। ਦੇਖਿਆ ਜੇ ਸਮਾਨ ਤੇ ਆ ਵੀ ਦਿਖਦਾ ਹੈ ਤੁਹਾਨੂੰ ਜੱਗ ਯਾਰ ਵੀ ਇੱਥੋਂ ਤੱਕ ਪਾਣੀ ਦਾ ਜਿਹੜਾ ਜਿਹੜਾ ਆ ਰਿਹਾ, ਉਹ ਸਰਪੰਚ ਜੀ ਦਿਖਾ ਰਹੇ ਨੇ ਮੌਕੇ ਤੇ। ਆ ਪਾਣੀ ਦਾ ਜਿਹੜੇ ਅਜੇ ਵੀ ਬਾਹਰ ਪਿਆ ਆ ਔਰ ਹੜ੍ਹ ਪੀੜਤਾਂ ਦਾ ਜਿਹੜਾ ਬਹੁਤ ਜ਼ਿਆਦਾ ਹੜ੍ਹ ਪੀੜਤਾਂ ਦੌਰਾਨ ਲੋਕਾਂ ਦਾ ਨੁਕਸਾਨ ਹੋਇਆ। ਦੇਖਿਆ ਜਾਵੇ ਆ ਘਰ ਔਰ ਹਵੇਲੀ ਔਰ ਸਰਪੰਚ ਜੀ ਸਾਡੇ ਨਾਲ ਆ ਜੋ ਸਰਵੇਖਣ ਸਰਵਾ ਕਰ ਰਹੇ ਨੇ ਔਰ ਘਰ ਘਰ ਲੈ ਕੇ ਚੱਲੇ ਆ। ਵੇਖੋ ਟੈਂਟ ਲੱਗਾ ਆ ਔਰ ਦੇਖਦੇ ਆ ਕਿੰਨਾ ਨੁਕਸਾਨ ਆ ਔਰ ਮੌਕੇ ਦੇ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਆ। ਟੈਂਟ ਲੱਗਾ ਵਿਚਾਰੇ ਔਰ ਇਹਨਾਂ ਦਾ ਘਰ ਦਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਉਹ ਅਸੀਂ ਪ੍ਰੈਸ ਵਿੱਚ ਬਿਆਨ ਨਹੀਂ ਕਰ ਸਕਦੇ। ਦੇਖਿਆ ਜਾਵੇ ਬੈੱਡ ਹੈ ਸਾਰਾ ਤੇਰਾ ਨੁਕਸਾਨਿਆ ਗਿਆ ਹੈ ਔਰ ਇੱਥੋਂ ਤੱਕ ਆ ਜਿਹੜਾ ਆਪਾਂ ਦਿਖਾ ਰਹੇ ਹਾਂ, ਉਹ ਅੰਦਰ ਲੈ ਕੇ ਚੱਲਦੇ ਆ। ਦੇਖਿਆ ਜਾਵੇ ਇਹਨਾਂ ਦੇ ਘਰ ਦੇ ਅੰਦਰ ਦੀ ਹਾਲਤ ਕੀ ਆ। ਇਹਨਾਂ ਦੇ ਰਹਿਣ ਬਸੇਰਾ ਬਹੁਤ ਮੁਸ਼ਕਲ ਹੋ ਚੁੱਕਾ। ਦੇਖਿਆ ਸਾਰੀਆਂ ਇਹਨਾਂ ਦੇ ਕੰਧਾਂ ਜਿਹੜੀਆਂ ਉਹ ਵੀ ਇੱਕ ਖਸਕਾ ਹੋ ਸਕਦੀਆਂ, ਕਿਸੇ ਵੇਲੇ ਵੀ ਡਿੱਗ ਸਕਦੀਆਂ ਦੁਬਾਰਾ। ਔਰ ਦੇਖਿਆ ਉਹਨਾਂ ਦੇ ਘਰ ਦਾ ਨੁਕਸਾਨ ਲਿਆ ਜਾਵੇ। ਦੇਖਿਆ ਦਰਵਾਜ਼ਾ ਵੇਖੋ ਜਿੱਥੇ ਪਾਣੀ ਨੇ ਤੋੜ ਕੇ ਸਾਰਾ ਦਰਵਾਜ਼ਾ ਉਹ ਤੇਂਦਰਾ, ਇੱਥੋਂ ਤੱਕ ਪਾਣੀ ਦੇ ਉਹ ਜਿੱਥੋਂ ਤੱਕ ਮਾਰ ਵੱਜੀ ਉੱਥੋਂ ਤੱਕ ਨਿਸ਼ਾਨੀ ਆ।
ਦੀਵਾਰ ਪੂਰੀ ਕਵਰ ਸੀ।
ਆ ਉੱਥੋਂ ਤੱਕ ਦੱਸ ਰਹੇ ਸਰਪੰਚ ਸਾਹਿਬ ਜੀ, ਦਿਖਾਣਾ ਮੌਕੇ ਤੇ।
ਪਾਣੀ
ਉਹ ਆਹ ਦੇਖਿਏ ਜੇ ਸਰਪੰਚ ਸਾਹਿਬ ਦੱਸ ਰਹੇ ਆ ਹੱਥ ਨਾਲ ਵੀ ਇੱਥੋਂ ਤੱਕ ਪਾਣੀ ਦੀ ਮਾਰ ਵੱਜੀ ਸੀ। ਉਹ ਸਾਹਮਣੇ ਦੇ ਰਹੇ ਫਸਲ ਦਾ ਨੁਕਸਾਨ ਹੋ ਚੁੱਕਾ ਜੋ
ਆਹ ਵੇਖੋ ਬੈੱਡ ਕੁਰਸੀ।
ਜੋ ਸਾਉਣੀ ਦੀ ਫਸਲ ਆ ਔਰ ਜ਼ਿਮੀਂਦਾਰ ਜੋ ਇੱਥੇ ਮੌਕੇ ਤੇ ਉਹਨਾਂ ਨੂੰ ਆਸ ਹੁੰਦੀ ਹੈ ਵੀ ਅਸੀਂ ਸਾਉਣੀ ਦੀ ਫਸਲ ਜੋ ਝੋਨੇ ਦੀ ਫਸਲ ਆ ਅਸੀਂ ਕਟਾਈ ਕਰਾਂਗੇ ਤੇ ਆਪਣਾ ਕੋਈ ਕਰਜ਼ੇ ਲਾ ਲਾਵਾਂਗੇ, ਮਗਰ ਇੱਥੇ ਕੀ ਆ ਜੇ ਸਾਉਣੀ ਦੀ ਫਸਲ ਹੀ ਸਾਰੀ ਤਬਾਹ ਹੋ ਗਈ ਆ। ਆਹ ਸਾਹਮਣੇ ਦੇਖਿਆ ਜਦੋਂ ਦੇ ਪਾਣੀ ਦੀ ਆਈ ਆ ਨਿਕਾਸੀ ਦੇਖੇ ਜਾਵੇ। ਤੁਹਾਨੂੰ ਹੋਰ ਹੀ ਦੱਸਦੇ ਆ ਜੋ ਸਰਪੰਚੀ ਆ ਡਾਕਟਰ ਅਸ਼ਵਨੀ ਜੀ ਮਲਹੋਤਰਾ ਔਰ ਅੱਗੇ।
ਇੱਥੋਂ ਦੇ ਜਿਹੜੇ ਸ- ਮੌਜੂਦਾ ਸਰਪੰਚ ਸਾਹਿਬ ਜਿਹੜੇ ਕਿ ਅਸ਼ਵਨੀ ਮਲਹੋਤਰਾ ਜੀ ਔਰ
ਉਹ ਸਰਪੰਚ ਮੌਜੂਦਾ, ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਿੰਡ ਦੇ ਜੋ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ। ਜਿਹੜਾ ਪਾਣੀ ਮਤਲਬ ਕਿ ਪੰਜ ਤੋਂ ਛੇ ਫੁੱਟ, ਸੱਤ ਫੁੱਟ ਤੱਕ ਪਹੁੰਚ ਗਿਆ ਸੀਗਾ ਇੱਕ ਇੱਕ ਗਲੀ ਵਿੱਚ, ਤੇ ਹਰ ਘਰ ਵਿੱਚ ਪਾਣੀ ਸੀਗਾ। ਕੋਈ ਘਰ ਵੀ ਮੇਰੇ ਪਿੰਡ ਇੱਦਾਂ ਦਾ ਨਹੀਂ ਸੀ ਕਿ ਜਿਹਦੇ ਘਰ ਪਾਣੀ ਨਾ ਗਿਆ ਹੋਵੇ। ਤੇ ਹਰ ਘਰ ਦਾ ਜਿਹੜਾ ਨੁਕਸਾਨ ਹੈਗਾ ਉਹ ਘੱਟੋ ਘੱਟ ਵੀ ਮਾੜੇ ਤੋਂ ਮਾੜਾ ਕੱਚਾ ਘਰ ਵੀ ਹੋਏਗਾ ਪੰਜਾਹ ਹਜ਼ਾਰ ਤੋਂ ਲੈ ਕੇ ਡੇਢ ਦੋ ਲੱਖ, ਢਾਈ ਲੱਖ ਤੋਂ ਘੱਟ ਕੇ ਦਾ ਨੁਕਸਾਨ ਨਹੀਂ ਆ। ਤੇ ਹੁਣ ਜਿਵੇਂ ਕਿ ਪਾਣੀ ਥੋੜ੍ਹਾ ਘਟਿਆ ਤੇ ਇਹਦੇ ਕਾਰਨ ਹੁਣ ਮਤਲਬ ਜਿੱਦਾਂ ਥੋੜ੍ਹੇ ਥੋੜ੍ਹੇ ਤਰੇੜਾਂ ਆਈਆਂ ਸੀ ਹਰ ਘਰ ਨੂੰ, ਤੇ ਉਹ ਵੀ ਹੁਣ ਤਰੇੜਾਂ ਮਤਲਬ ਜ਼ਿਆਦਾ ਫੈਲ ਰਹੀਆਂ, ਤੇ ਉਹ ਹੁਣ ਇਸ ਇਹ ਮਤਲਬ ਇਸ ਟਾਈਮ ਜਿਹੜਾ ਹੈਗਾ ਨੁਕਸਾਨ ਉਹ ਬਹੁਤ ਜ਼ਿਆਦਾ ਹੋ ਰਿਹਾ ਇਸ ਟਾਈਮ ਵੀ, ਜਿਵੇਂ ਕਿ ਧੁੱਪ ਵੀ ਚੜ੍ਹ ਰਹੀ ਹੈ ਨਾ, ਅ, ਮਕਾਨ ਜਿਹੜੇ ਉਹ ਪਾਟ ਰਹੇ ਆ ਜੀ।
ਇਸ ਸਰਕਾਰ ਅੱਗੇ ਤੁਸੀਂ ਕੀ ਅਪੀਲ ਕਰਦੇ ਹੋ?
ਹਾਂਜੀ, ਸਰਕਾਰ ਅੱਗੇ ਤੇ ਆਪਾਂ ਕਾਫੀ ਅਪੀਲਾਂ ਪਹਿਲਾਂ ਵੀ ਕੀਤੀਆਂ ਤੇ ਆਪਾਂ ਹੁਣ ਵੀ ਇਹੋ ਅਪੀਲਾਂ ਕਰਾਂਗੇ ਕਿ ਜਿਹੜੇ ਮਤਲਬ ਆਪਾਂ ਵੀਡੀਓ ਦਫ਼ਤਰ ਕੱਲ੍ਹ ਹੀ ਲਿਸਟ ਇੱਕ ਪੂਰੇ ਪਿੰਡ ਦੀ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਹਰ ਘਰ ਦਾ ਨੁਕਸਾਨ ਲਿਖਿਆ ਗਿਆ, ਤੇ ਜਿਹੜੀ ਲਿਸਟ ਭੇਜੀ ਹੈ ਉਹ ਆਪਾਂ ਵੀਡੀਓ ਸਾਹਿਬ ਨੂੰ, ਐਸਡੀਐਮ ਸਾਹਿਬ, ਉਹ ਡੀਸੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਨੂੰ, ਹੋਰ ਵੀ ਮਾਨ ਸਾਹਿਬ ਨੂੰ ਆਪਾਂ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜੋ ਮੇਰੇ ਪਿੰਡ ਦਾ ਨੁਕਸਾਨ ਹੋਇਆ ਤੇ ਇਹਦਾ ਮਤਲਬ ਕਿ ਜੋ ਵੀ ਮੁਆਵਜ਼ਾ ਬਣਦਾ ਉਹ ਸਾਨੂੰ ਦਿੱਤਾ ਜਾਵੇ।
ਅੱਜ ਕੀ ਨਾਂ ਹੈ ਤੁਹਾਡਾ ਜੀ?
ਸੁਰਜੀਤ ਕੁਮਾਰੀ।
ਕੀ ਨਾਂ ਪਿੰਡ ਦਾ ਜੀ?
ਆਬਾਦੀ ਚੰਡੀਗੜ੍ਹ।
ਹਾਂਜੀ,
ਜ਼ਿਲ੍ਹਾ ਗੁਰਦਾਸਪੁਰ।
ਕੀ ਆਪਣਾ ਹੜ੍ਹ ਪੀੜਤ ਦੇ ਜਦੋਂ ਹੜ੍ਹ ਦੌਰਾਨ ਕੀ ਨੁਕਸਾਨ ਕੀ ਹੋਇਆ ਇਹਦੇ ਬਾਰੇ?
ਨੁਕਸਾਨ ਸਰ ਜੀ ਸਾਡੇ ਮੰਜੇ ਬਿਸਤਰੇ ਸਾਰੇ ਮਤਲਬ ਵੀ ਖਰਾਬ ਹੋ ਗਏ, ਕਣਕ ਵਗੈਰਾ, ਚੌਲ ਵਗੈਰਾ ਸਭ ਕੁਝ ਸਾਡਾ ਖਰਾਬ ਹੋ ਗਿਆ। ਹਾਂਜੀ।
ਆਹ ਬਿਸਤਰੇ ਬੂਸਤਰੇ ਅੱਧਾ ਦੇ ਪਏ ਦੇ ਜਿੱਦਾਂ ਦੇ ਆ।
ਦਿ- ਦਿਖਾਉਣਾ ਵਿੱਚ ਤੁਸੀਂ ਦੇਖ ਰਹੇ ਲਾਈਵ ਤਸਵੀਰਾਂ ਕਿ ਅੱਜ ਸਾਡੀ ਪ੍ਰੈਸ ਦੀ ਟੀਮ ਆਬਾਦੀ ਚੰਡੀਗੜ੍ਹ ਪਹੁੰਚੀ ਆ ਗੁਰਦਾਸਪੁਰ, ਕਿਉਂਕਿ ਪ੍ਰੈਸ ਵੱਲੋਂ ਹਰ ਪਿੰਡ 'ਚ ਜਾ ਕੇ, ਹਰ ਕਸਬੇ 'ਚ ਜਾ ਕੇ ਸਰਵੇਖਣ ਕੀਤਾ ਜਾ ਸਰਵਾ ਕੀਤਾ ਜਾ ਰਿਹਾ ਕੀ ਕੀ ਨੁਕਸਾਨ ਹੋਇਆ, ਕੀ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਹਰ ਪੀੜਤਾਂ ਨੂੰ ਕੋਈ ਰਾਹਤ ਮਿਲ ਰਹੀ ਕਿ ਨਹੀਂ, ਇਹਦੇ ਬਾਰੇ ਗੱਲ ਕਰ ਰਹੇ ਹਾਂ। ਕੀ ਨਾਂ ਕੀ ਤੁਹਾਡਾ ਜੀ?
ਸੁਰਜੀਤ ਕੁਮਾਰੀ।
ਹਾਂਜੀ।
ਹਾਂਜੀ।
ਕੀ ਕਿਹੜਾ ਪਿੰਡ ਆਪਣਾ ਜੀ?
ਆਬਾਦੀ ਚੰਡੀਗੜ੍ਹ।
ਇਹ ਕਿੱਥੇ ਪੈਂਦਾ ਜੀ?
ਇਹ ਮਰਾੜੇ ਲਾਗੇ ਪੈਂਦਾ।
ਰਾੜੇ ਦੇ ਲਾਗੇ।
ਦੇਖੋ ਜੀ, ਅਸੀਂ ਪਿੰਡ ਦੇ ਵਾਸੀ ਹਾਂ ਆਬਾਦੀ ਚੰਡੀਗੜ੍ਹ ਦੇ। ਮੇਰਾ ਨਾਮ ਜਸਵੀਰ ਹੈ। ਤਕਰੀਬਨ ਸਾਡੇ ਪਿੰਡ ਦੇ ਹਰ ਘਰ ਦਾ ਨੁਕਸਾਨ ਕਾਫੀ ਹੋ ਚੁੱਕਿਆ। ਸਿਰਫ ਜਾਨਾਂ ਹੀ ਬਚਾ ਸਕੇ ਅਸੀਂ, ਸਿਰਫ ਉਹ ਵੀ ਸੱਤਾਂ ਤੇ ਜਾ ਕੇ। ਡੰਗਰ ਬੱਸਾ ਸਾਡਾ ਸਾਰਾ ਰੁੜ ਚੁੱਕਿਆ। ਤਕਰੀਬਨ ਸਾਡਾ ਅੱਧੇ ਪਿੰਡ ਦਾ ਜਿਹੜਾ ਨਾ ਉਹ ਲੋਨ ਚੱਲਦੇ ਪਏ ਆ ਡੰਗਰ ਵੱਛੇ ਦੇ। ਹੁਣ ਤੁਸੀਂ ਦੱਸੋ ਕਿ ਪਾਣੀ ਵਿੱਚ ਡੰਗਰ ਡੁੱਬ ਰਹੇ ਸੀ, ਅਸੀਂ ਰੱਸੇ ਵੱਢੇ, ਡੰਗਰ ਰੁੜ ਗਏ। ਹੁਣ ਮਾਨ ਸਾਹਿਬ ਤੱਕ ਅਸੀਂ ਇਹ ਵੀਡੀਓ ਪਹੁੰਚਾਉਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ ਨੇ ਇੱਕ ਟਾਈਮ ਕਿਹਾ ਸੀ ਇੰਨੀ ਗੱਲ ਕਿ ਆਪਾਂ ਮੁਰਗੀ ਮਰੇ ਦੇ ਵੀ ਪੈਸੇ ਦੇਵਾਂਗੇ। ਸਾਡੀ ਰਿਕੁਐਸਟ ਹੈ ਕਿ ਚਲੋ ਜਿਹੜੇ ਸਾਡੇ ਵੀਰ ਭਰਾਵਾਂ ਦੇ ਲੋਨ ਚੱਲਦੇ ਪਏ ਨੇ ਡੰਗਰ ਵੱਛੇ ਦੇ, ਸਾਡੀ ਰਿਕੁਐਸਟ ਹੈ ਸਰਕਾਰ ਦੇ ਅੱਗੇ ਕਿ ਉਹ ਲੋਨ ਸਾਡੇ ਜਿਹੜੇ ਆ ਮਾਫ ਕੀਤੇ ਜਾਣ, ਪਲੱਸ ਉਹਨਾਂ ਨੇ ਇੰਸ਼ੋਰੈਂਸਾਂ ਦੇ ਵੀ ਪੈਸੇ ਸਾਡੇ ਕੱਟੇ ਹੋਏ ਨੇ। ਚਲੋ ਜਾਨਾਂ ਹੀ ਬਚਾ ਲਈਆਂ, ਸਮਾਨ ਸਾਡੇ ਖਰਾਬ ਹੋ ਚੁੱਕੇ ਨੇ। ਸਾਨੂੰ ਪਤਾ ਹੈ ਕਿ ਸਾਡਾ ਡੇਢ ਦੋ ਲੱਖ ਰੁਪਈਆ ਸਰਕਾਰਾਂ ਵੀ ਜੋ ਹੈਲਪ ਨਹੀਂ ਕਰ ਸਕਦੀਆਂ, ਇੰਨਾ ਪੈਸਾ ਨਹੀਂ ਦੇ ਸਕਦੀਆਂ। ਚਲੋ ਐਨ ਜੀ ਓ ਦੇ ਹਿਸਾਬ ਨਾਲ ਚਲੋ ਸਾਨੂੰ ਰਿਕੁਐ ਪੁੱਜੀਆਂ ਸਹਾਇਤਾ, ਰਾਸ਼ਨ ਦੀ ਸੁਵਿਧਾ ਵੀ ਪੁੱਜੀ ਹੈ, ਲੰਗਰਾਂ ਦੀ ਸੁਵਿਧਾ ਵੀ ਪੁੱਜੀ ਹੈ। ਸਰਕਾਰਾਂ ਦੀਆਂ ਸਾਡੇ ਕੋਲ ਮੱਤਾਂ ਨਹੀਂ ਪੁੱਜੀਆਂ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਸਰਕਾਰਾਂ ਦੀਆਂ ਮੱਤਾਂ ਅਸੀਂ ਜੇ ਕਹੀਏ ਤੇ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਉਹ ਕਿਨਾਰਾ ਦਿਖਾਉਂਦੀਆਂ ਸਾਨੂੰ ਨਜ਼ਰ ਆਈਆਂ। ਜਿਸ ਟਾਈਮ ਅਸੀਂ ਡੁੱਬ ਰਹੇ ਸੀ, ਉਸ ਟਾਈਮ ਸਾਨੂੰ
ਅੱਛਾ, ਇੱਕ ਮਿੰਟ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਇਹ ਹੈ ਜੀ, ਚਲੋ ਜਿਸ ਤਰ੍ਹਾਂ ਅਸੀਂ ਚਲੋ ਉਹ ਨਹੀਂ ਕਹਿੰਦੇ ਗੱਲ, ਜਿੱਦਾਂ ਸਰਕਾਰਾਂ ਕਿਸਾਨਾਂ ਦੀਆਂ ਲਿਮਟਾਂ ਮਾਫ ਕਰਦੀ ਹੈ, ਚਲੋ ਸਾਰਾ ਕੁਝ ਕਰਦੀ ਹੈ। ਸਾਡੇ ਤਕਰੀਬਨ ਉਹ ਲੋਨ ਜਿਹੜੇ ਹੈਗੇ ਨਾ ਡੰਗਰਾਂ ਦੇ, ਉਹ ਪੰਜਾਹ ਹਜ਼ਾਰ ਦਾ, ਕਿਸੇ ਦਾ ਲੱਖ ਰੁਪਏ ਦੇ ਥੱਲੇ ਥੱਲੇ ਲੋਨ ਹੈ। ਅਸੀਂ ਸਰਕਾਰ, ਮਾਨ ਸਾਹਿਬ ਸਰਕਾਰ ਤੋਂ ਇਹ ਰਿਕੁਐਸਟ ਕਰਦੇ ਹਾਂ ਕਿ ਸਾਡੇ ਉਹ ਲੋਨ ਆ ਜਿਹੜੇ ਉਹ ਮਾਫ ਕੀਤੇ ਜਾਣ, ਕਿਉਂਕਿ ਡੰਗਰ ਬੱਸਾ ਰੁੜ ਚੁੱਕਿਆ, ਸਾਧਨ ਦੁੱਧ ਦਿੰਦੇ ਡੰਗਰ ਰੁੜ ਚੁੱਕੇ ਨੇ, ਤੇ ਕੀ ਕਰਾਂਗੇ ਤੁਸੀਂ ਦੱਸੋ? ਇੰਸ਼ੋਰੈਂਸਾਂ ਹੋ ਚੁੱਕੀਆਂ, ਜ਼ਿਆਦਾ ਕੁਛ ਨਾ ਕਹਿੰਦੇ ਹੋਏ ਇਹੀ ਮੰਗ ਹੈ ਸਰਕਾਰ ਤੋਂ ਕਿ ਸਾਡੇ ਜਿਹੜੇ ਲੋਨ ਹੈ ਉਹਦੇ ਬਾਰੇ ਧਿਆਨ ਦਿੱਤਾ ਜਾਏ, ਮਾਫੀ ਬਾਰੇ ਸੋਚਿਆ ਜਾਏ।